ਤੇ ਉਹਦੀ ਮਦਦ ਕਰਨ ਵਾਸਤੇ ਲਾਟਰੀ ਲੈਂਦੇ ਸੀਗੇ, ਪਰ 1 ਘੰਟੇ ਦੇ ਵਿੱਚ ਹੀ ਜਿਹੜੀ ਲਾਟਰੀ ਹੈ, ਪਰਮਾਤਮਾ ਨੇ ਕਿਰਪਾ ਕਰਤੀ, 1 ਘੰਟੇ ਬਾਅਦ ਜਿਹੜੀ ਲਾਟਰੀ ਨਿਕਲ ਆਈ ਵੀਰ ਦੀ।
ਨਹੀਂ, ਅਸੀਂ ਨਹੀਂ ਮੰਨਿਆ, ਅਸੀਂ ਤੇ ਝੂਠ ਹੀ ਮੰਨਿਆ। ਮੈਂ ਕਿਹਾ ਮਜ਼ਾਕ ਕਰ ਰਿਹਾ। ਨਹੀਂ, ਮੈਂ ਕਿਹਾ ਐਵੇਂ ਝੂਠ ਨਹੀਂ ਮੰਮਾ, ਸੱਚੀ ਹੈ। ਮੈਂ ਕਿਹਾ ਨਹੀਂ, ਮੈਂ ਨਹੀਂ ਯਕੀਨ ਕਰਦੀ। ਫਿਰ ਮੈਨੂੰ ਜਦੋਂ ਇੱਥੋਂ ਮਤਲਬ ਗਲੀ ਮੁਹੱਲੇ ਚੋਂ ਦੋ ਚਾਰ ਜਣਿਆਂ ਵਧਾਈਆਂ ਦਿੱਤੀਆਂ, ਫਿਰ ਮੈਨੂੰ ਥੋੜ੍ਹਾ ਕੁਛ ਨਿਊਜ਼ ਵੇਖੀ ਟੀਵੀ ਤੋਂ।
ਕੋਈ ਵਿਸ਼ਵਾਸ ਨਹੀਂ ਹੋਇਆ ਮੈਨੂੰ, ਆਂਹਦਾ ਤੁਹਾਡਾ ਨਾਮ ਲੱਗ ਗਿਆ ਜੀ। ਮੈਂ ਸੋਚਿਆ ਮੈਂ ਲੱਗਾ ਹੋਊ ਕੋਈ 5-7 ਹਜ਼ਾਰ ਦਾ। ਆਂਹਦਾ ਨਹੀਂ ਜੀ, ਕਰੋੜ ਰੁਪਈਏ ਦਾ ਨਾਮ ਲੱਗ ਗਿਆ। ਮੈਂ ਕਿਉਂ ਮਜ਼ਾਕ ਕਰਨ ਡਿਆ ਮੇਰੇ ਨਾਲ? ਆਂਹਦਾ ਨਹੀਂ ਲੱਗ ਗਿਆ, ਮੈਂ ਹੁਣੇ ਆਇਆ ਤੁਹਾਡੇ ਕੋਲ। ਉਹ ਮੇਰੇ ਕੋਲ 5 ਮਿੰਟ ਦੇ ਵਿੱਚ ਵਿੱਚ ਆਇਆ। ਫਿਰ ਉਹਨੇ ਮੈਨੂੰ ਰਿਜ਼ਲਟ ਵਿਖਾਇਆ ਕੱਢ ਕੇ, ਕਹਿੰਦਾ ਕੱਢੋ ਲਾਟਰੀ। ਮੈਂ ਲਾਟਰੀ ਕੱਢ ਕੇ ਨੰਬਰ ਮੈਚ ਕੀਤਾ, ਆਂਹਦਾ ਇਹੋ ਹੀ ਆ ਨਾ। ਮੈਂ ਫਿਰ ਆਂਹਦਾ ਤੁਹਾਡਾ ਨੰਬਰ ਲੱਗਾ ਜੀ ਕਰੋੜ ਰੁਪਈਏ ਦਾ।
ਸੋ ਕਹਿੰਦੇ ਨੇ ਕਿ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤਾਂ ਪਰਮਾਤਮਾ ਵੱਡਾ ਜਾਂ ਛੋਟਾ ਨਹੀਂ ਦੇਖਦਾ। ਸੋ ਅੱਜ ਤੁਹਾਨੂੰ ਇਹੋ ਜਿਹੇ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਕਿ ਸ਼ੁਰੂ ਤੋਂ ਹੀ ਪਰਮਾਤਮਾ ਦੀ ਕਿਰਪਾ ਰਹੀ ਏ ਤੇ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਕਰਦੇ ਰਹਿੰਦੇ ਆ ਸਾਰਾ ਪਰਿਵਾਰ। ਤੇ ਪਰਮਾਤਮਾ ਦੀ ਪਹਿਲਾਂ ਵੀ ਬੜੀ ਕਿਰਪਾ ਏ, ਪਰ ਅੱਜ ਉਹਨਾਂ ਨੇ ਕਿਸੇ ਦੀ ਮਦਦ ਕਰਨ ਵਾਸਤੇ ਰੋਜ਼ ਮਦਦ ਕਰਦੇ ਸੀ। ਲਾਟਰੀ ਵਾਲਾ ਕੋਈ ਆਂਦਾ ਸੀਗਾ ਬੈਂਕ ਦੇ ਵਿੱਚ ਤੇ ਉਹਦੀ ਮਦਦ ਕਰਨ ਵਾਸਤੇ ਲਾਟਰੀ ਲੈਂਦੇ ਸੀਗੇ, ਪਰ 1 ਘੰਟੇ ਦੇ ਵਿੱਚ ਹੀ ਜਿਹੜੀ ਲਾਟਰੀ ਹੈ, ਪਰਮਾਤਮਾ ਨੇ ਕਿਰਪਾ ਕਰਤੀ, 1 ਘੰਟੇ ਬਾਅਦ ਜਿਹੜੀ ਲਾਟਰੀ ਨਿਕਲ ਆਈ ਵੀਰ ਦੀ। ਤੁਸੀਂ ਹੈਰਾਨ ਹੋ ਜਾਣਾ ਕਿ ਪਰਮਾਤਮਾ ਦੀ ਕਿਰਪਾ ਪਹਿਲਾਂ ਵੀ ਬੜੀ ਹੈ। ਕਾਹਲੋਂ ਪਰਿਵਾਰ ਹੈ, ਆਪਾਂ ਗੱਲਬਾਤ ਵੀ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਰੁਪਿੰਦਰਜੀਤ ਸਿੰਘ ਜੀ।
ਰੁਪਿੰਦਰ ਜੀ, ਪਹਿਲੇ ਨੰਬਰ ਤੇ ਬਹੁਤ ਬਹੁਤ ਮੁਬਾਰਕਾਂ। ਤੇ ਕਿੰਨੇ ਦੀ ਲਾਟਰੀ ਨਿਕਲੀ ਤੁਹਾਡੀ?
ਮੇਰੀ ਜੀ 1 ਕਰੋੜ ਤੇ 24 ਹਜ਼ਾਰ ਦੀ ਹੈ ਜੀ।
ਸੋ ਪਤਾ ਲੱਗਿਆ ਕਿ ਤੁਸੀਂ ਅੱਗੇ ਵੀ ਪਰਿਵਾਰ ਜਿਹੜਾ ਸਾਰਾ ਲੋੜਵੰਦਾਂ ਦੀ ਬੜੀ ਮਦਦ ਕਰਦੇ ਹੋ, ਤੇ ਅੱਜ ਵੀ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉਹ ਜਿਹੜੀ ਤੁਸੀਂ ਮਦਦ ਕੀਤੀ ਤੇ ਅੱਜ ਪਰਮਾਤਮਾ ਨੇ ਜਿਹੜਾ ਇਹ ਕ੍ਰਿਸ਼ਮਾ ਵਿਖਾ?
ਹਾਂ, ਪ੍ਰਮਾਤਮਾ ਨੇ ਬਹੁਤ, ਇਹ ਸਾਰੀ ਕੁਝ ਪ੍ਰਮਾਤਮਾ ਦੀ ਮਿਹਰ ਆ ਜੀ। ਬੰਦੇ ਦੇ ਹੱਥ ਕੁਛ ਨਹੀਂ ਆ, ਜੋ ਕਰਦਾ ਪ੍ਰਮਾਤਮਾ ਹੀ ਕਰਦਾ ਜੀ। ਬਾਬੇ ਨਾਨਕ ਦੇ ਸ਼ਹਿਰ 'ਚ ਬੈਠੇ ਆ ਜੀ, ਉਹਨਾਂ ਬਹੁਤ ਮਤਲਬ ਬਹੁਤ ਕਿਰਪਾ ਕੀਤੀ ਮੇਰੇ ਤੇ ਜੀ।
ਸੋ ਕਾਹਲੋਂ ਸਾਹਿਬ, ਉਦਾਂ ਕੀ ਕਰਦੇ ਤੁਸੀਂ?
ਮੈਂ ਬੈਂਕ 'ਚ ਜੋਬ ਕਰਦਾ ਜੀ, ਐਗਰੀਕਲਚਰ ਕੋਆਪਰੇਟਿਵ ਬੈਂਕ, ਡੇਰਾ ਬਾਬਾ ਨਾਨਕ ਜੀ।
ਸੋ ਪਤਾ ਲੱਗਿਆ ਜੀ ਤੁਸੀਂ ਜਿਹਦੇ ਕੋਲ ਲਾਟਰੀ ਲੈਂਦੇ ਹੋ, ਉਹ ਵੀ ਵਿਚਾਰਾ ਡੇਲੀ ਤੁਹਾਡੇ ਕੋਲ ਧੱਕੇ ਨਾਲ ਦੇ ਕੇ ਜਾਂਦਾ ਸੀ। ਤੁਹਾਡੇ ਮਨ 'ਚ ਸੀਗਾ ਕਿ ਉਹਦਾ ਵੀ ਘਰ ਚੱਲੇ?
ਹਾਂ, ਡੇਲੀ ਸਾਨੂੰ ਆਣ ਕੇ ਮਤਲਬ ਬੈਂਕ 'ਚ ਰੋਜ਼ ਹੀ ਇੱਕ ਦਿਨ ਛੱਡ ਕੇ ਕਿਤੇ ਡੇਲੀ ਆਈਦਾ, ਉਹਨੇ ਸਾਨੂੰ ਟਿਕਟਾਂ ਦੇਣੀਆਂ। ਆਪਾਂ ਵੀ ਉਹਦੇ ਕੋਲ ਟਿਕਟਾਂ ਲੈਂਦੇ ਹਾਂ ਵੀ ਚਲੋ ਬੰਦਾ ਇੱਕ ਮਿਹਨਤ ਕਰਨ ਡਿਆ ਹੁੰਦਾ ਵਿਚਾਰਾ ਬਟਾਲੇ ਤੋਂ, ਰੋਜ਼ ਸਾਨੂੰ ਟਿਕਟਾਂ ਦੇ ਕੇ ਜਾਂਦਾ। ਅੱਜ ਵੀ ਉਹ ਮੈਨੂੰ 12:30 ਵਜੇ ਟਿਕਟ ਦੇ ਕੇ ਗਿਆ, 12, 12:30 ਦੇ ਲਾਗੇ, ਤੇ 1 ਵਜੇ ਮੇਰਾ ਨਾਮ ਨਿਕਲ ਆਇਆ ਜੀ।
ਮਹਿਸੂਸ ਨਹੀਂ ਹੋਇਆ ਕਿ ਇਹ ਵਾਕਿਆ ਹੀ ਮੇਰੇ ਨਾਲ ਝੂਠ ਬੋਲਦੇ ਪਏ ਕਿ ਜਾਂ ਸਹੀ ਗੱਲ?
ਨਹੀਂ, ਮੈਨੂੰ ਕੋਈ ਵਿਸ਼ਵਾਸ ਨਹੀਂ ਹੋਇਆ। ਮੈਨੂੰ ਆਂਹਦਾ ਤੁਹਾਡਾ ਇਨਾਮ ਲੱਗ ਗਿਆ ਜੀ। ਮੈਂ ਸੋਚਿਆ ਮੈਂ ਲੱਗਾ ਹੋਊ ਕੋਈ 5-7 ਹਜ਼ਾਰ ਦਾ। ਆਂਹਦਾ ਨਹੀਂ ਜੀ, ਕਰੋੜ ਰੁਪਈਏ ਦਾ ਇਨਾਮ ਲੱਗ ਗਿਆ। ਮੈਂ ਕਿਉਂ ਮਜ਼ਾਕ ਕਰਨ ਡਿਆ ਮੇਰੇ ਨਾਲ? ਆਂਹਦਾ ਨਹੀਂ ਲੱਗ ਗਿਆ, ਮੈਂ ਹੁਣੇ ਆਇਆ ਤੁਹਾਡੇ ਕੋਲ। ਉਹ ਮੇਰੇ ਕੋਲ 5 ਮਿੰਟ ਦੇ ਵਿੱਚ ਵਿੱਚ ਆਇਆ। ਫਿਰ ਉਹਨੇ ਮੈਨੂੰ ਰਿਜ਼ਲਟ ਵਿਖਾਇਆ ਕੱਢ ਕੇ, ਕਹਿੰਦਾ ਕੱਢੋ ਲਾਟਰੀ। ਮੈਂ ਲਾਟਰੀ ਕੱਢ ਕੇ ਨੰਬਰ ਮੈਚ ਕੀਤਾ, ਆਂਹਦਾ ਇਹੋ ਹੀ ਆ ਨਾ। ਮੈਂ ਫਿਰ ਆਂਹਦਾ ਤੁਹਾਡਾ ਨੰਬਰ ਲੱਗਾ ਜੀ ਕਰੋੜ ਰੁਪਈਏ ਦਾ।
ਕਾਹਲੋਂ ਸਾਹਿਬ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਫਿਰ?
ਮੇਰੇ ਮਦਰ ਆ ਜੀ ਅਤੇ ਮੈਂ ਵਾਂ ਜੀ। ਮੇਰੇ ਵਾਈਫ ਜਿਹੜੇ ਉਹ ਨਿਊਜ਼ੀਲੈਂਡ ਆ ਅਤੇ ਬੇਟੀ ਆ ਮੇਰੀ 2.5 ਸਾਲ ਦੀ ਇੱਕ, ਅਤੇ ਬ੍ਰਦਰ ਆ ਅਤੇ ਉਹਦੀ ਫੈਮਿਲੀ ਜਿਹੜੀ ਉਹ ਅਮਰੀਕਾ ਜੀ।
ਫਿਰ ਕਾਹਲੋਂ ਸਾਹਿਬ, ਅੱਜ ਸਵੇਰ ਤੋਂ ਫਿਰ ਫੋਨ ਤੇ ਫੋਨ ਚੱਲਦੇ?
ਬਹੁਤ ਜ਼ਿਆਦਾ ਜੀ, ਮਤਲਬ ਰਿਲੇਟਿਵ ਦੇ ਆਉਣ ਡੇ ਆ, ਮਤਲਬ ਰਿਲੇਟਿਵ ਕਰਨ ਡੇ, ਫਰੈਂਡ ਕਰ ਰਹੇ ਆ, ਫਿਰ ਬੈਂਕ ਸਟਾਫ ਕਰ ਰਿਹਾ, ਹੋਰ ਵੀ ਬਾਕੀ ਬ੍ਰਾਂਚਾਂ 'ਚੋਂ ਵੀ ਵਧਾਈਆਂ ਆ ਰਹੀਆਂ ਜੀ।
ਸੋ ਕਾਹਲੋਂ ਸਾਹਿਬ, ਫਿਰ ਬੱਲੇ ਬੱਲੇ ਕਰਾਤੀ। ਕਾਹਲੋਂ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਪਹਿਲਾਂ ਵੀ ਖੁਸ਼ੀਆਂ ਸੀਗੀਆਂ।
ਵਾਹਿਗੁਰੂ ਕਰਾਉਣ ਵਾਲਾ ਜੀ ਬੱਲੇ ਬੱਲੇ, ਉਹ ਤੋਂ ਬਗੈਰ ਕੋਈ ਗੱਲ ਨਹੀਂ। ਜੋ ਰੱਬ ਨੇ ਕੀਤਾ ਵਧੀਆ ਕੀਤਾ ਜੀ।
ਪਤਾ ਲੱਗਿਆ ਕਾਹਲੋਂ ਸਾਹਿਬ, ਤੁਹਾਡਾ ਪਰਿਵਾਰ ਪਹਿਲਾਂ ਵੀ ਜਿਹੜਾ ਏ ਲੋੜਵੰਦਾਂ ਦੀ ਮਦਦ ਕਰਦਾ ਏ ਤੇ
ਰੱਬ ਕਰਾਉਂਦਾ ਜੀ, ਅਸੀਂ ਕਾਹਦੀ ਕਰਨੀ ਹੈ? ਜੋ ਵਾਹਿਗੁਰੂ ਦਾ ਹੁਕਮ ਹੁੰਦਾ ਉਹ ਕਰੀਦਾ ਜੀ, ਜਿੰਨਾ ਕੁ ਸਰਦਾ ਵਰਦਾ ਹੋਏ ਕਰੀਦਾ ਜੀ।
ਸੋ ਕਾਹਲੋਂ ਸਾਹਿਬ, ਫਿਰ ਇਹ ਜਿਹੜੀ ਰਕਮ ਮਿਲਣੀ ਹੈ ਤੁਹਾਨੂੰ, ਲਾਟਰੀ ਦੇ ਪੈਸੇ ਮਿਲਣੇ ਨੇ, ਉਹਦੇ ਨਾਲ ਫਿਰ ਕੀ ਅੱਗੋਂ ਪਲਾਨ ਬਣਾਇਆ?
ਵੇਖੋ ਜੀ, ਮਾਂ ਪਿਓ ਨੂੰ ਦੇਵਾਂਗੇ ਜਾਂ ਬੱਚਿਆਂ ਦਾ ਫਿਊਚਰ ਅੱਗੇ ਜੋ ਵੀ ਮਤਲਬ ਉਹਨਾਂ ਦੇ ਭਵਿੱਖ ਵਾਸਤੇ ਹੋਊਗਾ, ਅਤੇ ਲੋੜਵੰਦਾਂ ਦੀ ਮਦਦ ਵੀ ਕਰਾਂਗੇ ਜੀ।
ਸੋ ਕਾਹਲੋਂ ਸਾਹਿਬ, ਫਿਰ ਲੱਗਦਾ ਨਹੀਂ ਤੁਹਾਨੂੰ ਕਿ ਲਾਟਰੀ ਨਿਕਲ ਜੂਗੀ ਇੱਕ ਘੰਟੇ ਦੇ ਵਿੱਚ ਹੀ?
ਨਹੀਂ, ਮੈਨੂੰ ਕੋਈ ਵਿਸ਼ਵਾਸ ਨਹੀਂ ਜੀ ਇੰਨੀ ਛੇਤੀ ਏਡੀ ਵੱਡੀ ਲਾਟਰੀ ਨਿਕਲੂ, ਰੱਬ ਇੰਨੀ ਮਿਹਰ ਕਰੂ ਮੇਰੇ 'ਤੇ।
ਪਰ ਕਾਹਲੋਂ ਸਾਹਿਬ, ਮਿਹਰ ਤਾਂ ਹੁੰਦੀ ਹੁੰਦੀ ਹੈ ਕਿਉਂਕਿ ਤੁਸੀਂ ਸੇਵਾ ਕਰ।
ਰੱਬ ਨੇ ਬਹੁਤ ਕੁਝ ਦਿੱਤਾ ਮੈਨੂੰ, 3 ਦਿਨ ਦੇ ਵਿੱਚ ਇੰਨੀ ਖੁਸ਼ੀ ਦਿੱਤੀ ਆ ਨਾ, ਮੈਂ ਦੱਸ ਨਹੀਂ ਸਕਦਾ। ਵੀ ਪਰਸੋਂ ਮੇਰੇ ਬ੍ਰਦਰ ਨੇ ਘਰ ਲਿਆ ਅਮਰੀਕਾ ਦੇ ਵਿੱਚ, ਕੱਲ੍ਹ ਸਾਡੇ ਵੀਜ਼ੇ ਲੱਗੇ ਸਾਰਿਆਂ ਦੇ ਨਿਊਜ਼ੀਲੈਂਡ ਦੇ, ਅੱਜ ਸਾਨੂੰ ਰੱਬ ਨੇ ਇਹ ਦਿੱਤਾ ਜੀ, ਖੁਸ਼ੀ ਦਿੱਤੀ ਹੈ।
ਸੋ ਲਓ ਜੀ, ਪਰਮਾਤਮਾ ਦੀ ਬਖਸ਼ਿਸ਼ ਹੋਈ ਹੈ। ਕਹਿੰਦੇ ਕਿ ਜਦੋਂ ਪਰਮਾਤਮਾ ਨੂੰ ਨਾਲ ਲੈ ਕੇ, ਉਹਦਾ ਓਟ ਆਸਰਾ ਲੈ ਕੇ ਚੱਲਣਾ ਏ, ਤਾਂ ਪਰਮਾਤਮਾ ਆਪੇ ਹੀ ਕਿਰਪਾ ਕਰਦਾ ਏ। ਅੱਗੇ ਵੀ ਕਾਹਲੋਂ ਪਰਿਵਾਰ ਹੈ, ਹਰ ਇੱਕ ਥਾਂ ਅੱਗੇ ਹੋ ਕੇ ਲੋੜਵੰਦਾਂ ਦੀ ਮਦਦ ਕਰਦੇ ਨੇ ਤੇ ਇਹਨਾਂ ਨੇ ਵੀ ਜਿਹੜੀ ਇਹ ਮਦਦ ਕਰਦੇ ਰਹਿੰਦੇ ਨੇ ਤੇ ਪਰਮਾਤਮਾ ਨੇ 3 ਦਿਨਾਂ ਦੇ ਵਿੱਚ ਬੜੀਆਂ ਖੁਸ਼ੀਆਂ ਦੇ ਦਿੱਤੀਆਂ। ਤਾਂ ਆਪਾਂ ਉਹਨਾਂ ਦੀ ਮਦਰ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਉਹਨਾਂ ਨੂੰ ਲੱਗਦਾ ਪਿਆ। ਸੋ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਸੁਖਬੀਰ ਕੌਰ।
ਪਹਿਲੇ ਨੰਬਰ ਤੇ ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ ਤੁਹਾਨੂੰ ਕਿ ਤੁਹਾਡੀ ਲਾਟਰੀ ਨਿਕਲੀ ਹੈ।
ਹਾਂਜੀ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ।
ਕਿੰਨੇ ਕਿੰਨੇ ਦੀ ਲਾਟਰੀ ਨਿਕਲੀ ਜੀ ਤੁਹਾਡੀ?
1 ਕਰੋੜ ਤੇ 24,000 ਦੀ।
ਤੇ ਆਂਟੀ, ਫਿਰ ਕਿੱਦਾਂ ਦੇ ਫੋਨ ਫਿਰ ਲੋਕ ਜਿਹੜੇ ਵਧਾਈਆਂ ਦੇ ਰਹੇ?
ਹਾਂਜੀ, ਬਹੁਤ ਜਦੋਂ ਦੇ ਪਤਾ ਲੱਗਾ ਸਾਰੇ ਦੀਆਂ ਰਿਸ਼ਤੇਦਾਰਾਂ ਦੀਆਂ ਸਭਨਾਂ ਦੀਆਂ ਵਧਾਈਆਂ ਆ ਰਹੀਆਂ ਹੁੰਦੀਆਂ।
ਆਂਟੀ, ਫਿਰ ਕਹਿਣ ਦਾ ਮਤਲਬ ਕਿ ਤੁਹਾਨੂੰ ਜਦੋਂ ਫੋਨ ਕੀਤਾ ਬੇਟੇ ਨੇ ਯਕਦਮ, ਜਦੋਂ ਤੁਸੀਂ ਮੰਨਦੇ ਨਹੀਂ ਹੋਣੇ?
ਨਹੀਂ, ਅਸੀਂ ਨਹੀਂ ਮੰਨਿਆ, ਅਸੀਂ ਤੇ ਝੂਠ ਹੀ ਮੰਨਿਆ। ਮੈਂ ਕਿਹਾ ਮਜ਼ਾਕ ਕਰ ਰਿਹਾ। ਨਹੀਂ, ਮੈਂ ਕਿਹਾ ਐਵੇਂ ਝੂਠ ਨਹੀਂ ਮੰਮਾ, ਸੱਚੀ ਹੈ। ਮੈਂ ਕਿਹਾ ਨਹੀਂ, ਮੈਂ ਨਹੀਂ ਯਕੀਨ ਕਰਦੀ। ਫਿਰ ਮੈਨੂੰ ਜਦੋਂ ਇੱਥੋਂ ਮਤਲਬ ਗਲੀ ਮੁਹੱਲੇ 'ਚੋਂ ਦੋ ਚੋਂ ਜਣਿਆਂ ਵਧਾਈਆਂ ਦਿੱਤੀਆਂ, ਫਿਰ ਮੈਨੂੰ ਥੋੜ੍ਹਾ ਕੁਛ ਨਿਊਜ਼ ਵੇਖੀ ਟੀਵੀ ਤੋਂ, ਫਿਰ ਯਕੀਨ ਹੋਇਆ।
ਸੋ ਇੱਕ ਘੰਟੇ ਦੇ ਵਿੱਚ ਪਰਮਾਤਮਾ ਨੇ ਕਿਰਪਾ ਕਰਤੀ ਹੈ। ਬੇਟੇ ਤੁਹਾਡੇ ਨੇ ਦੱਸਿਆ ਕਿ ਤਿੰਨਾਂ ਦਿਨਾਂ ਦੇ ਵਿੱਚ ਬੜੀਆਂ ਖੁਸ਼ੀਆਂ ਦੇਤੀਆਂ ਪਰਮਾਤਮਾ ਦੀ ਕਿਰਪਾ, ਕਿਉਂਕਿ ਕਿਤੇ ਨਾ ਕਿਤੇ
ਪਰਮਾਤਮਾ ਦੀ ਬਹੁਤ ਬਹੁਤ ਉਹਦਾ ਬਹੁਤ ਸ਼ੁਕਰ ਆ ਵਾਹਿਗੁਰੂ ਦਾ, ਉਹ ਹੀ ਦੇਣ ਵਾਲਾ।
ਸੋ ਪ੍ਰਮਾਤਮਾ ਦੀ ਕਿਰਪਾ, ਕਿਉਂਕਿ ਤੁਸੀਂ ਇਹ ਪਤਾ ਲੱਗਿਆ ਕਿ ਬੜੀ ਲੋੜਵੰਦਾਂ ਦੀ ਮਦਦ ਕਰਦੇ ਹੋ।
ਹਾਂਜੀ, ਉਹੋ ਹੀ ਕਰਾਉਂਦਾ ਤਾਂ ਅਸੀਂ ਕਰਨੇ ਆ, ਮਹਾਰਾਜ ਦਵੇ ਤੇ ਫੇਰ ਹੀ ਕੀਤੀ ਜਾਂਦੀ ਹੈ।
ਸੋ ਭਾਵੁਕ ਹੋ ਗਏ ਨੇ ਆਂਟੀ ਕਿਤੇ ਨਾ ਕਿਤੇ, ਕਿਉਂਕਿ ਕਹਿੰਦੇ ਨੇ ਕਿ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਆਪਾਂ ਲੋੜਵੰਦਾਂ ਦੀ ਮਦਦ ਕਰਨੇ ਆ ਤਾਂ ਪ੍ਰਮਾਤਮਾ ਵੀ ਜਿਹੜਾ ਏ ਨਾਲ ਆਣ ਕੇ ਸਹਾਈ ਹੁੰਦਾ ਏ, ਤੇ ਐਦਾਂ ਦਾ ਹੀ ਪਰਿਵਾਰ ਨਾਲ ਆਣ ਡੇ ਆ। ਆਂਟੀ, ਫਿਰ ਕਿੰਨੇ ਕੁ ਤੁਹਾਨੂੰ ਵਧਾਈਆਂ ਵਾਲੇ ਫੋਨ ਆਣ ਡੇ ਸਵੇਰ ਤੋਂ?
ਹਾਂਜੀ, ਬਹੁਤ ਫੋਨ ਆਏ, ਜੋ ਮਤਲਬ ਪਤਾ ਲੱਗਾ 1, 1:30, 2 ਵਜੇ ਦਾ ਬੜੇ ਫੋਨ ਆਏ ਆ, ਅਜੇ ਵੀ ਦੇਖੋ ਆਈ ਜਾਣ ਡੇ ਆ।
ਸੋ ਫਿਰ ਆਂਟੀ, ਇਹ ਜਿਹੜੀ ਰਕਮ ਮਿਲਣੀ ਹੈ, ਪੈਸੇ ਮਿਲਣੇ ਨੇ, ਇਹਦੇ ਨਾਲ ਫਿਰ ਕੀ ਕਰਨਾ ਤੁਸੀਂ?
ਇਹਦੇ ਨਾ ਇਸ ਤਰ੍ਹਾਂ ਹੀ ਬੱਚੇ ਆਪਣਾ ਗਾਂਹ ਬੱਚਿਆਂ ਦਾ ਸੋਚਣਗੇ ਕੁਛ, ਜੋ ਕਿਸੇ ਲੋੜਵੰਦ ਦੀ ਮਦਦ ਹੋਊਗੀ ਉਹ ਵੀ ਕਰਨਗੇ।
ਕਾਹਲੋਂ ਸਾਹਿਬ, ਕਾਹਲੋਂ ਪਰਿਵਾਰ ਨਾਲ ਮਿਲਾਇਆ ਤੁਹਾਨੂੰ। ਉਹਨਾਂ ਦੀ ਮਦਰ ਨੇ ਵੀ ਕਿਹਾ ਜੀ ਆਪਾਂ ਪਹਿਲਾਂ ਵੀ ਮਦਦ ਕਰਦੇ ਹਾਂ ਲੋੜਵੰਦਾਂ ਦੀ ਤੇ ਪ੍ਰਮਾਤਮਾ ਦਾ ਵੀ ਓਟ ਆਸਰਾ ਲੈਂਦੇ ਹਾਂ, ਤਾਂ ਫੇਰ ਪ੍ਰਮਾਤਮਾ ਨੇ ਬੜੀਆਂ ਖੁਸ਼ੀਆਂ ਦੇਤੀਆਂ ਨੇ। ਅਸੀਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਕਿ ਐਦਾਂ ਹੀ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਪਰਿਵਾਰ ਦੀਆਂ ਖੁਸ਼ੀਆਂ ਵੀ ਜਿਹੜੇ ਨੇ ਲੋਕ ਦੇਖਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।